ਗੋਡੇ ਦਰਦ ਦੀ ਗੱਲ ਕਰਨ ਲੱਗੇ ਆ। ਗੋਡਾ ਇੱਕ ਇਹੋ ਜਿਹਾ ਜੁਆਇੰਟ ਹੈ, ਬਿਲਕੁਲ ਸਿੱਧਾ ਜਾਏਗਾ ਔਰ ਸਿੱਧਾ ਵਾਪਸ ਆਏਗਾ। ਇਸ ਨੂੰ ਆਪਾਂ ਟੇਢਾ ਨਹੀਂ ਕਰ ਸਕਦੇ। ਤੁਸੀਂ ਦੇਖੋ, ਇਹ ਵੀ ਇਹ ਆ ਗਈ ਆਪਣੀ ਥੱਲੇ ਵਾਲੀ ਹੱਡੀ, ਇਹ ਆ ਗਈ ਉੱਪਰ ਵਾਲੀ, ਇਹ ਆ ਗਈ ਆਪਣੀ ਚੱਪਣੀ। ਇਸ ਨੂੰ ਸਿੱਧਾ ਕਰਾਂਗੇ ਤਾਂ ਸਿੱਧਾ ਜਾ ਰਿਹਾ, ਇਹ ਚੀਜ਼ ਬਿਲਕੁਲ ਮੂਵ ਨਹੀਂ ਕਰ ਰਹੀ। ਇਸ ਦੇ ਵਿੱਚ ਦੇਖੋ, ਅਗਰ ਆਪਾਂ ਪੈਰ ਸਾਈਡ ਤੇ ਕਰ ਰਹੇ ਹਾਂ ਤਾਂ ਇਸ ਦੀ ਪੋਜੀਸ਼ਨ ਇੱਧਰ ਨੂੰ ਆ, ਯਾਨੀ ਕਿ ਗੋਡਾ ਆਪਾਂ ਨਹੀਂ ਮੋੜ ਸਕਦੇ। ਇਸ ਨੂੰ ਮਜ਼ਬੂਤ ਕਰਨ ਲਈ ਚੂਲੇ ਦਾ ਵੀ ਓਡਾ ਹੀ ਰੋਲ ਹੈ ਔਰ ਆਪਣੇ ਐਂਕਲ ਜੁਆਇੰਟ ਦਾ, ਗਿੱਟੇ ਦਾ ਵੀ ਓਡਾ ਹੀ ਰੋਲ ਹੈ। ਤੁਸੀਂ ਦੇਖੋ, ਅਗਰ ਇਸ ਦੇ ਵਿੱਚ ਕਮਜ਼ੋਰੀ ਆਏਗੀ ਜਾਂ ਟੇਢਾਪਣ ਆਏਗਾ, ਉਸ ਦੇ ਵਿੱਚ ਆਪਣੇ ਚੂਲੇ ਔਰ ਗਿੱਟੇ ਦਾ ਬਹੁਤ ਜ਼ਿਆਦਾ ਰੋਲ ਹੋਏਗਾ। ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਨੇ। ਉਮਰ ਦੇ ਹਿਸਾਬ ਨਾਲ ਕੀ ਹੁੰਦਾ, ਇਸ ਜਗ੍ਹਾ ਤੇ ਗੈਪ ਘਟਣਾ ਸ਼ੁਰੂ ਹੋ ਜਾਂਦਾ ਔਰ ਆਪਣੇ ਇਹ ਹੱਡੀਆਂ ਜਦੋਂ ਆਪਸ 'ਚ ਟਕਰਾਉਣਗੀਆਂ, ਆਪਣੇ ਦਰਦ ਹੋਏਗਾ ਹੀ ਹੋਏਗਾ। ਸੋ ਇਸ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ ਅਗਰ ਤੁਸੀਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ ਤਾਂ ਗੋਡਿਆਂ ਦੇ ਗੈਪ ਨੂੰ ਤੁਸੀਂ ਵਧਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਐਕਸਰਸਾਈਜ਼ ਕੀ ਕਰਾਂਗੇ ਆਪਾਂ? ਕਿਸੇ ਵੀ ਹਾਈ ਸਿਟਿੰਗ ਤੇ ਬੈਠ ਜਾਣਾ ਔਰ ਲੱਤ ਨੂੰ ਉੱਪਰ ਚੱਕਣਾ ਔਰ ਥੱਲੇ ਕਰਨਾ। ਇਸ ਨੂੰ ਤੁਸੀਂ ਤੀਹ ਵਾਰੀ ਕਰਨਾ, ਦੋਨੋਂ ਸਾਈਡ ਕਰਨਾ ਔਰ ਇਹ ਪੰਜ ਪੰਜ ਸੈੱਟ ਲਾਉਣ ਦੀ ਤੁਸੀਂ ਕੋਸ਼ਿਸ਼ ਕਰਨੀ। ਉਦੋਂ ਅਗਲੀ ਐਕਸਰਸਾਈਜ਼ ਕੀ ਹੋਏਗੀ? ਦੀਵਾਰ ਦੇ ਨਾਲ ਖੜ ਜਾਓਗੇ, ਹੀਲ ਰੇਜ਼ ਕਰਾਂਗੇ, ਹੌਲੀ ਹੌਲੀ ਆਪਾਂ ਥੱਲੇ ਆਵਾਂਗੇ, ਇੱਕਦਮ ਥੱਲੇ ਨਹੀਂ ਆਉਣਾ। ਇਸ ਦੇ ਵੀ ਤੁਸੀਂ ਦਸ ਤੋਂ ਗਿਆਰਾਂ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਉਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਆ, that is glute bridge exercise. ਤੁਸੀਂ ਇਦਾਂ ਲੇਟ ਜਾਓਗੇ, ਦੋਨੋਂ ਗੋਡੇ ਮੋੜ ਲੈਣੇ ਆ ਔਰ ਫਿਰ ਥੋੜੇ ਦੂਰ ਕਰ ਦੇਣੇ ਆ। ਲੱਕ ਨੂੰ ਉੱਪਰ ਚੱਕਣਾ, ਇਸ ਜਗ੍ਹਾ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਏਗਾ। ਇਹ ਚੂਲੇ ਨੂੰ ਮਜ਼ਬੂਤ ਕਰਨ ਲਈ ਕਸਰਤ ਹੈ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, ਫਿਰ ਵਾਪਸ। ਇਸ ਦੇ ਵੀ ਆਪਾਂ ਸੱਤ ਤੋਂ ਅੱਠ ਸੈੱਟ ਲਾਉਣੇ। ਅਗਰ ਸਾਰੀਆਂ ਕਸਰਤਾਂ ਤੁਸੀਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ ਔਰ ਤੁਸੀਂ ਨਾਲ ਦੀ ਨਾਲ ਸੇਕ ਕਰਦੇ ਹੋ, ਤੁਹਾਡੇ ਗੋਡੇ ਤੰਦਰੁਸਤ ਹੋ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ।